Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਖੜਗੰ ਚੱਕਰਗਦੇ ਚਾਪਰਿਘਾਨ ਸ਼ੂਲੰ ਭੁਸ਼ੁੰਡੀਂ ਸ਼ਿਰਾ ਸ਼ੰਖੰ ਸੰਦਧਤੀਂ ਕਰੇ ਚਿਤ੍ਰੇਨੇਨਾं ਸਰਵਾਂਗं ਕੋਸ਼ਾਦਿਤਾ ਨੀਲਾਸ਼ੰ ਦੁਤੇ ਮਾਚਾ ਪਾਰਦਰਸ਼ਕਾं सेवे महाकालिकां यां स्तोत्र स्वपिते हरो कमलजो हन्तुं मदं केतवं। या देवी सर्वभूतेषु शक्तिरूपेण संस्थिता नमस्तस्यै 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 नमो नमः। या देवी सर्वभूतेषु दयारूपेण संस्थिता शरीरे विष्णुवासितां यजमानितार्थाय श्रीलक्ष्मी आवाहयाम्यहं। या श्री स्वयं सुकृतां भवनेश लक्ष्मी पापात्मनां कृतदयां हृदये सुबुद्धि श्रद्धा सतां कुलजनपर्वस्य लज्जातां त्वां वृताशं परिपाल्य देवीं विश्वं श्रीशते लक्ष्मी च पद्भ्यामहोरात्रे पार्श्वे नक्षत्राणि रूपश्विनो व्याप्तमिशन्नि नीशाणा मुनीषाणा सर्वलोकं मयिखाणा। या देवी सर्वभूते लक्ष्मी रूपेण संस्थिता नमस्तस्यै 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 नमो नमः। श्री लक्ष्मी माता चरण कमलेभ्यां।
ਗੁੱਡ ਮਾਰਨਿੰਗ ਬੇਟਾ।
ਕੌਣ ਕੌਣ ਜਾ ਰਿਹਾ ਮੂਵੀ ਦੇਖਣ ਅੱਜ? Raise your hand. Do you know about the movie? ਪਤਾ ਹੈ ਫਿਲਮ ਬਾਰੇ ਕਿੰਨਾ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਜੋ ਅਸੀਂ ਲੜੀ ਚਲਾਈ ਸੀ ਨਵਾਂ ਸ਼ਹਿਰ 'ਚ, ਜੋ ਇੱਕ ਇਤਿਹਾਸਿਕ ਫਿਲਮ ਬੀਬੀ ਰਜਨੀ ਜੀ ਬਹੁਤ ਹੀ ਵੱਡੇ ਬਜਟ ਤੇ ਬਹੁਤ ਹੀ ਵੱਡੇ ਕਲਾਕਾਰਾਂ ਦੇ ਨਾਲ ਰਿਲੀਜ਼ ਹੋਈ ਹੈ, ਜਿਹਨੂੰ ਬਹੁਤ ਹੀ ਅਹ ਉਤਸ਼ਾਹ ਅਹ ਲੋਕ ਉਤਸ਼ਾਹ ਨਾਲ ਲੋਕ ਦੇਖ ਰਹੇ ਆ, ਬਹੁਤ ਰਿਸਪਾਂਸ ਮਿਲ ਰਿਹਾ ਤੇ ਬਹੁਤ ਹੀ ਰਿਕਾਰਡ ਬ੍ਰੇਕਿੰਗ ਸਕਸੈਸ ਬਣ ਰਹੀ ਹੈ। ਉਹਦੀ ਲੜੀ 'ਚ ਹੁਣ ਹੋਰ ਵੀ ਸਾਰੇ ਨਵਾਂ ਸ਼ਹਿਰ 'ਚ ਐਜੂਕੇਸ਼ਨ ਇੰਸਟੀਟਿਊਸ਼ਨਸ ਇਸ ਉਦਮ ਨੂੰ ਚੱਕ ਰਿਹਾ ਤੇ ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ। ਪਰ ਮੈਂ ਸਭ ਤੋਂ ਵੱਧ ਧੰਨਵਾਦੀ ਸਾਡੇ ਪ੍ਰਿੰਸੀਪਲ ਸਾਹਿਬ, ਅਹ Prakash model high school Nawanshahr, ਸਭ ਤੋਂ ਸਾਡਾ ਬਹੁਤ ਹੀ ਪ੍ਰੋਮੀਨੈਂਟ ਸਕੂਲ ਹੈ ਨਵਾਂ ਸ਼ਹਿਰ ਦਾ, ਇਹਨਾਂ ਦਾ ਕੈਂਡੀ ਸ- ਸੁਖਰਾਜ ਸਿੰਘ ਜੀ, ਅਹ ਇਹਨਾਂ ਨੇ ਇਹਨਾਂ ਦੀ ਅਸੀਂ ਆ ਕੇ ਬੇਨਤੀ ਕੀਤੀ ਕਿ ਜੀ ਬੱਚਿਆਂ ਨੂੰ ਮੂਵੀਜ਼ ਇਹ ਮੂਵੀ ਦਿਖਾਉਣੀ ਹੈ ਤਾਂ ਕਿ ਬੱਚਿਆਂ ਨੂੰ ਜਾਣਕਾਰੀ ਮਿਲੇ। ਉਦੋਂ ਬਹੁਤ ਸਾਰੇ ਲੋਕ ਸਾਡੇ ਨਾਲ ਹਜੇ ਤੁਰਨ ਲਈ ਬਹੁਤ ਤਿਆਰ ਨਹੀਂ ਸੀ, ਪਰ ਇਹਨਾਂ ਨੇ ਬਿਨਾਂ ਇੱਕ ਵਾਰੀ ਵੀ ਵੀ ਪੁੱਛਿਆ ਨਾਲ ਦੀ ਨਾਲ ਹਾਂ ਕੀਤੀ ਤੇ ਬੱਚਿਆਂ ਨੂੰ ਅਸੀਂ ਉਹ ਜਦੋਂ ਫਿਲਮ ਦਿਖਾਈ ਤੇ ਉਹਦਾ ਪੂਰੇ ਇਲਾਕੇ ਦੇ ਵਿੱਚ ਜਦੋਂ ਬੱਚਿਆਂ ਨੇ ਦੱਸਿਆ ਤੇ ਬੱਚਿਆਂ ਨੂੰ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਮੈਨੂੰ ਲੱਗਦਾ ਉਹ ਬਹੁਤ ਹੀ ਇੱਕ ਸ਼- ਸ਼ਲਾਘਾਯੋਗ ਕਦਮ ਪ੍ਰਿੰਸੀਪਲ ਸਾਹਿਬ ਵੱਲੋਂ ਤੇ ਮੇਰੇ ਵੱਡੇ ਭਰਾ ਸਰਦਾਰ ਪਰਮ ਸਿੰਘ ਖਾਲਸਾ ਕਾਉਂਸਲਰ ਅ, ਵੱਲੋਂ ਰਿਹਾ ਹੈਗਾ ਆ। ਤੇ ਮੈਂ ਇਹਨਾਂ ਦੋਨਾਂ ਦਾ ਬਹੁਤ ਵੱਡੇ ਭਰਾਵਾਂ ਦਾ ਧੰਨਵਾਦੀ ਹਾਂ। ਤੇ ਅੱਜ ਅਸੀਂ ਫਿਰ ਉਸੇ ਲੜੀ 'ਚ ਬੱਚਿਆਂ ਨੂੰ ਜਿਹੜੇ ਪਿੱਛੇ ਖੜੇ ਹੈ ਤੇ ਬੜੇ ਉਤਸ਼ਾਹਿਤ ਹੈ ਤੇ ਦੇਖਣ ਜਾ ਰਹੇ ਆ ਮੂਵੀ, ਤੇ ਸ਼ੋਅ ਸ਼ੁਰੂ ਹੋਣ ਵਾਲਾ ਹੈ ਜੀ। ਅਸੀਂ ਬੱਚਿਆਂ ਨੂੰ ਫਿਲਮ ਦੇ- ਦੇਖਣ ਤੋਂ ਬਾਅਦ ਫਿਰ ਦੁਬਾਰਾ ਪੁੱਛਦੇ ਹਾਂ ਕਿ ਪਹਿਲਾਂ ਕਿੰਨਾ ਪਤਾ ਸੀ ਤੇ ਹੁਣ ਕਿੰਨਾ ਪਤਾ ਲੱਗਿਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਇਤਿਹਾਸਕ ਮੂਵੀ ਜਿਹੜੀ ਪੰਜਾਬ ਦੇ ਅੰਦਰ ਰਿਲੀਜ਼ ਹੋਈ ਆ ਬੀਬੀ ਰਜਨੀ ਜੀ, ਜਿਹੜੀ ਇੱਕ ਸਿੱਖ ਧਰਮ ਨਾਲ ਸੰਬੰਧਿਤ ਉਹ ਮੂਵੀ ਆ, ਕਿਉਂਕਿ ਜਿਹੜੀ ਸਾਡੀ ਵਿਰਾਸਤ ਆ, ਜੇ ਉਹਨਾਂ ਨੂੰ ਆਪਣੇ ਆਉਣ ਵਾਲਾ ਜਿਹੜਾ ਭਵਿੱਖ ਆ, ਜੇ ਉਹਨਾਂ ਨੂੰ ਆਪਣੇ ਧਰਮ ਬਾਰੇ ਪਤਾ ਹੋਊਗਾ, ਉਹ ਤਾਂ ਹੀ ਅੱਗੇ ਜਾ ਕੇ ਆਪਣੇ ਧਰਮ ਦੇ ਨਾਲ ਜੁੜ ਸਕਣਗੇ। ਮੈਂ ਧੰਨਵਾਦ ਕਰਦਾ ਹਾਂ ਅਹ ਮੇਰੇ ਵੀਰ ਰਮਨਦੀਪ ਸਿੰਘ ਥਿਆੜਾ, ਜਿਨ੍ਹਾਂ ਨੇ ਪਿਛਲੇ ਦਿਨੀ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਉਹ ਮੂਵੀ ਦਿਖਾਈ ਤਾਂ ਕਿ ਉਹਨਾਂ ਨੂੰ ਆਪਣੇ ਧਰਮ ਦਾ, ਆਪਣੇ ਵਿਰਸੇ ਦਾ ਪਤਾ ਲੱਗ ਸਕੇ। ਤੇ ਅੱਜ ਉਸੇ ਲੜੀ ਤਹਿਤ ਮੇਰੇ ਛੋਟੇ ਵੀਰ ਸੁਖਰਾਜ ਸਿੰਘ ਜੀ ਕੈਂਡੀ, ਜੋ ਪ੍ਰਕਾਸ਼ ਮਾਡਲ ਸਕੂਲ ਦੇ ਪ੍ਰਿੰਸੀਪਲ ਹਨ, ਉਹਨਾਂ ਨੇ ਇਹ ਅੱਜ ਬਹੁਤ ਵੱਡਾ ਦੁਬਾਰਾ ਉਪਰਾਲਾ ਕੀਤਾ ਹੈ ਕਿ ਉਹ ਆਪਣੇ ਨਿੱਜੀ ਫੰਡ ਦੇ ਉੱਤੇ ਉਹ ਬੱਚਿਆਂ ਨੂੰ ਦੁਬਾਰਾ ਮੂਵੀ ਦਿਖਾ ਰਹੇ ਆ, ਕਿਉਂਕਿ ਜੇ ਸਾਡੇ ਬੱਚੇ ਆਪਣੇ ਧਰਮ ਨਾਲ, ਆਪਣੇ ਇਤਿਹਾਸ ਨਾਲ ਜੁੜਨਗੇ, ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੀ ਵਿਰਾਸਤ ਕੀ ਆ। ਸੋ ਮੈਂ ਇਹਨਾਂ ਦੋਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ ਔਰ ਬੱਚਿਆਂ ਤੋਂ ਵੀ ਆਸ ਕਰਦਾ ਕਿ ਬੱਚੇ ਉਹ ਫਿਲਮ ਦੇਖ ਕੇ ਆਪਣੇ ਧਰਮ, ਆਪਣੇ ਵਿਰਸੇ ਬਾਰੇ ਪੂਰੀ ਤਰ੍ਹਾਂ ਜਾਗਰੂਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅ, ਥਿਆੜਾ ਸਾਹਿਬ, ਰਮਨਦੀਪ ਸਿੰਘ ਥਿਆੜਾ, ਅਹ ਆਪਣੇ ਵੱਡੇ ਵੀਰ ਸਰਦਾਰ ਪਰਮ ਅਹ ਪਰਮ ਸਿੰਘ ਖਾਲਸਾ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਇਸ ਮੂਵੀ ਦੇ ਥਰੂ ਆਪਣੇ ਵਿਰਸੇ, ਇਤਿਹਾਸ ਤੇ ਸੱਭਿਆਚਾਰ ਦੇ ਨਾਲ ਜੋੜਿਆ। ਇਹ ਬਹੁਤ ਵੱਡਾ ਉਪਰਾਲਾ ਆ। ਸ਼ੁਰੂਆਤ ਕਰਨੀ ਔਖੀ ਹੁੰਦੀ ਹੈ। ਸਭ ਤੋਂ ਪਹਿਲਾਂ ਥਿਆੜਾ ਸਾਹਿਬ ਨੇ, ਰਮਨਦੀਪ ਸਿੰਘ ਹੋਰਾਂ ਨੇ ਮੈਨੂੰ ਅਪਰੋਚ ਕੀਤਾ ਤੇ ਮੈਨੂੰ ਇਹਨਾਂ ਦੀ ਇਹ ਗੱਲ ਬਹੁਤ ਅੱਛੀ ਲੱਗੀ। ਅੱਜ ਨਵਾਂ ਸ਼ਹਿਰ ਦੇ ਹੋਰ ਵੀ ਸਕੂਲ ਇਹਨਾਂ ਦੇ ਯਤਨਾਂ ਸਦਕਾ ਇਸ ਮੂਵੀ ਵੱਲ ਹੁੰਮ ਹੁਮਾ ਕੇ ਪਹੁੰਚ ਰਹੇ ਹਨ। ਹਾਲ ਦੇ ਵਿੱਚ ਵੀ ਦੂਸਰੇ ਸਕੂਲਾਂ ਨੂੰ ਵੀ ਸਮਾਂ ਨਹੀਂ ਮਿਲਦਾ ਪਿਆ। ਸੋ ਮੈਂ ਚਾਹੁੰਦਾ ਕਿ ਇਹੋ ਜਿਹੇ ਉਪਰਾਲੇ, ਇਸ ਤਰ੍ਹਾਂ ਦੇ ਉੱਦਮੀ ਉਪਰਾਲੇ ਹਰ ਇੱਕ ਨੂੰ, ਹਰ ਇੱਕ ਅਹ, ਧਾਰਮਿਕ ਧਾਰਮਿਕ ਪੱਖ ਨੂੰ ਵੀ ਰੱਖਦੇ ਹੋਏ, ਸਮਾਜਿਕ ਪੱਖ ਨੂੰ ਵੀ ਰੱਖਦੇ ਹੋਏ ਇਹ ਉਪਰਾਲੇ ਕਰਨੇ ਚਾਹੀਦੇ ਹਨ ਅਤੇ ਬੱਚਿਆਂ ਨੂੰ ਆਪਣੇ ਵਿਰਸੇ, ਸੱਭਿਆਚਾਰ ਤੇ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ ਹੈ। ਮੈਂ ਇੱਕ ਵਾਰ ਤੋਂ ਫਿਰ ਧੰਨਵਾਦ ਕਰਦਾ ਹਾਂ ਸਰਦਾਰ ਰਮਨਦੀਪ ਸਿੰਘ ਥਿਆੜਾ ਤੇ ਆਪਣੇ ਵੱਡੇ ਵੀਰ ਪਰਮ ਸਿੰਘ ਖਾਲਸਾ ਜੀ ਹੋਰਾਂ ਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਅਦ ਚੋਂ ਕਰਾਂ। ਹਾਂਜੀ ਪੁੱਤ, ਕੀ ਨਾਮ ਆ ਤੁਹਾਡਾ?
ਜਾਣਿਆ।
ਤੇ ਤੁਸੀਂ ਇਹ ਫਿਰ ਜਿਹੜੀ ਧਾਰਮਿਕ ਫਿਲਮ ਆ ਪਹਿਲੀ ਵਾਰ ਦੇਖੀ ਹੈ?
ਦੂਜੀ ਵਾਰ।
ਦੂਜੀ ਵਾਰ। ਕਿੱਦਾਂ ਦਾ ਫੀਲ ਹੋਇਆ?
ਬਹੁਤ ਵਧੀਆ।
ਇਹਦੇ ਵਿੱਚ ਸਿੱਖਣ ਨੂੰ ਕੀ ਮਿਲਿਆ ਆਪਾਂ ਨੂੰ?
ਕਿ ਸਾਨੂੰ ਆਪਣੀ ਸਿੱਖੀ ਦੀ ਲਾਈਨ ਵੱਲ ਤੁਰਨਾ ਚਾਹੀਦਾ, ਸਿੱਖੀ ਨੂੰ ਫੋਲੋ ਕਰਨਾ ਚਾਹੀਦਾ ਆ।
ਬੇਟਾ, ਤੁਸੀਂ ਇਹ ਇਹ ਬੀਬੀ ਬਿਲਕੁਲ ਵੀ ਜਾਣਦੇ ਸੀ ਜਾਂ ਥੋੜਾ ਬਹੁਤ ਜਾਣਦੇ
ਨਹੀਂ। ਥੋੜਾ ਬਹੁਤ ਜਾਣਦੇ ਸੀ।
ਸੀ? ਮੂਵੀ ਦੇਖਣ ਤੋਂ ਬਾਅਦ ਜ਼ਿਆਦਾ ਪਤਾ ਲੱਗਿਆ?
ਹਾਂਜੀ।
ਤੇ ਸਮਰਪਣ ਬਾਰੇ, ਰੱਬ ਦੇ ਵਿੱਚ ਪੱਕੇ ਯਕੀਨ ਬਾਰੇ ਕੀ ਕੀ ਪਤਾ ਲੱਗਿਆ?
ਕਿ ਸਾਨੂੰ ਰੱਬ ਦੇ ਵਿੱਚ ਪੂਰਾ ਯਕੀਨ ਰੱਖਣਾ ਚਾਹੀਦਾ, ਰੱਬ ਸਾਨੂੰ ਸਾਰਾ ਕੁਝ ਦਿੰਦਾ ਹੈ।
ਉਹ ਨਾਂ ਤੁਹਾਡਾ?
ਜਸ਼ਨ।
ਉਹਦਾ ਬੀਬੀ ਰਜਨੀ ਦਾ ਵਿਸ਼ਵਾਸ ਸੀਗਾ, ਉਹਦੇ ਬਾਰੇ ਤੁਸੀਂ ਕਿੱਦਾਂ ਦੇਖਦੇ?
ਬੀਬੀ ਰਜਨੀ ਨੂੰ ਵਿਸ਼ਵਾਸ ਸੀ ਕਿ ਰੱਬ ਹੈਗਾ ਆ ਤੇ ਉਹ ਮੇਰੀਆਂ ਮਨੋਕਾਮਨਾ ਪੂਰੀਆਂ ਕਰੂਗਾ, ਜਿੱਦਾਂ ਕਿ ਉਹਦੇ ਘਰ ਵਾਲਾ ਸੀ, ਜਿੱਦਾਂ ਭਿਖਾਰੀ ਸੀਗਾ ਤੇ ਉਹਨੂੰ ਯਕੀਨ ਸੀ ਕਿ ਉਹ ਇੱਕ ਦਿਨ ਜ਼ਰੂਰ ਠੀਕ ਹੋਊਗਾ।
ਜੈਸਮੀਨ ਕੌਰ।
ਜੈਸਮੀਨ ਕੌਰ, ਕਿੱਦਾਂ ਲੱਗਿਆ ਫਿਲਮ ਦੇਖ ਕੇ ਤਾਂ?
ਫਿਲਮ ਥੋੜੀ ਲਾਸਟ ਦੇ ਵਿੱਚ ਇਮੋਸ਼ਨਲ ਸੀਗੀ, ਬਾਕੀ ਬਹੁਤ ਵਧੀਆ ਫਿਲਮ ਸੀ।
ਇਮੋਸ਼ਨਲ ਕਿੱਦਾਂ ਸੀਗੀ ਉਹ?
ਇਮੋਸ਼ਨਲ ਦੇ ਵਿੱਚ ਜਦੋਂ ਉਹ ਆਪਣੇ ਪੇਰੈਂਟਸ ਦੇ ਕੋਲ ਲਾਸਟ ਦੇ ਵਿੱਚ ਆਉਂਦੀ ਆ, ਉਹਦੀ ਸਾਰੀ ਫੈਮਿਲੀ ਉਹਨੂੰ ਇੰਨਾ ਮੀਨਜ਼ ਉਹਨੂੰ ਪਿਆਰ ਕਰਦੀ ਤੇ ਜਦੋਂ ਉਹ ਉਹਨਾਂ ਨੂੰ ਇੰਨੇ ਦਿਨਾਂ ਬਾਅਦ ਦੇਖਦੀ ਤਾਂ ਉਹ ਬਹੁਤ ਇਮੋਸ਼ਨਲ ਹੁੰਦਾ ਹੋ ਜਾਂਦੀ ਆ, ਜਿਹਨੂੰ ਦੇਖ ਕੇ ਮੀਨਜ਼ ਜਿਹੜਾ ਦੇਖਣ ਵਾਲਾ ਹੈ ਉਹ ਵੀ ਥੋੜਾ ਇਮੋਸ਼ਨਲ ਹੋ ਜਾਂਦਾ ਹੈ।
ਤੁਸੀਂ ਇੰਸਪਾਇਰ ਹੋਏ ਆ ਮੂਵੀ ਦੇਖ ਕੇ?
ਯੈਸ, ਬਹੁਤ ਜ਼ਿਆਦਾ।
ਤੁਸੀਂ ਬੀਬੀ ਰਜਨੀ ਜੀ ਬਾਰੇ ਪਹਿਲਾਂ ਕਿੰਨਾ ਕੁ ਜਾਣਦੇ ਸੀਗੇ?
ਪਤਾ ਨਹੀਂ।
ਬਿਲਕੁਲ ਨਹੀਂ ਸੀ ਪਤਾ?
ਦੇਖੀ ਨਹੀਂ ਪਹਿਲਾਂ।
ਮੂਵੀ ਨਹੀਂ, ਬੀਬੀ ਰਜਨੀ ਜੀ ਬਾਰੇ।
ਜਾਣਦੇ ਸੀ ਪਹਿਲਾਂ?
ਨਹੀਂ।
ਹਰਮੰਦਰ ਸਾਹਿਬ ਗਏ ਸੀ ਕਦੇ?
ਹਾਂਜੀ।
ਉੱਥੇ ਕਦੇ ਬੇਰੀ ਤੇ ਮੱਥਾ ਨਹੀਂ ਟੇਕਿਆ?
ਟੇਕਿਆ।
ਤੇ ਪੜ੍ਹਿਆ ਨਹੀਂ ਸੀ ਨਾਲ ਕਦੇ? ਤੇ ਓਦਾਂ ਹੁਣ ਮੂਵੀ ਦੇਖ ਕੇ ਇਨਸਪਾਇਰ ਹੋਏ?
ਨਹੀਂ ਦੇਖੀ ਕਈ ਵਾਰ। ਹਾਂਜੀ ਹਾਂਜੀ ਹਾਂਜੀ।
ਵਧੀਆ ਲੱਗਿਆ?
ਹਾਂਜੀ।
ਰਿਸ਼ਤਿਆਂ ਬਾਰੇ, ਰਿਸ਼ਤੇ ਕਿੱਦਾਂ ਬੰਦੇ ਨੂੰ ਥਲਾਣ ਵੱਲ ਵੀ ਲੈ ਕੇ ਜਾ ਸਕਦੇ, ਉਠਾਉਣ ਵੱਲ ਵੀ ਲੈ ਕੇ ਜਾ ਸਕਦੇ।
ਹਾਂਜੀ ਹਾਂਜੀ।
ਤੇ ਆਪਣੇ ਮਾਪਿਆਂ ਨੂੰ, ਆਪਣੇ ਸਾਰੇ ਰਿਸ਼ਤਿਆਂ ਨੂੰ ਪਿਆਰ ਕਰੋਗੇ?
ਹਾਂਜੀ ਹਾਂਜੀ, ਕਰਦੇ ਹੈਗੇ।
ਚਲੋ, ਅੱਛਾ। ਹੋਰ ਤੁਸੀਂ ਦੱਸੋ ਸਰਦਾਰ ਸਾਹਿਬ, ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ? ਇੰਸਪਾਇਰ ਹੋਏ ਹੋ?
ਹਾਂਜੀ ਹਾਂਜੀ।
ਪੱਕਾ ਇੰਸਪਾਇਰ ਹੋਏ ਹੋ?
ਹਾਂਜੀ ਜੀ।
ਉਹ 'ਚ ਕਿਹੜਾ ਰੋਲ ਸਭ ਤੋਂ ਵਧੀਆ ਲੱਗੀ ਜਿਹੜੀ ਚੀਜ਼?
ਤੇ ਫਿਰ
ਰਜਨੀ ਦਾ ਜੀ। ਹਾਂਜੀ।
ਨਹੀਂ, ਉਹ ਤਾਂ ਉਹਨਾਂ ਦਾ ਮੇਨ ਰੋਲ ਸੀਗਾ ਹੀ, ਉਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਕਿਸ ਕਿਰਦਾਰ ਦਾ?
ਹਾਂਜੀ। ਪਿੰਕਾ ਜਰਗ ਨੇ ਵੀ ਉਹਨਾਂ ਵਿੱਚ ਕੀਤਾ, ਹਾਂਜੀ, ਉਹਨਾਂ ਦਾ ਵਧੀਆ ਸੀ ਉਹਨਾਂ ਦੀ।
ਠੀਕ। ਕੀ ਕਿਰਦਾਰ ਹੈ ਉਹਨਾਂ ਦਾ?
ਉਹਨਾਂ ਨੇ ਉੱਥੇ ਜਿੱਦਾਂ ਹੈਲਪ ਕੀਤੀ ਉਹਨਾਂ ਦੀ ਰਜਨੀ ਦੀ।
ਠੀਕ ਹੈ ਜੀ।
ਹਾਂਜੀ, ਉੱਦਾਂ ਵੀ ਉਹ ਇੰਸਪਾਇਰ ਕਰ ਰਹੇ ਆ ਪੰਜਾਬ ਨੂੰ, ਪਿੰਕਾ ਜਰਗ ਤੇ ਹੈਰੀ ਮੰਡੇਰ।
ਠੀਕ ਠੀਕ ਹੈ ਜੀ।
ਹਾਂਜੀ।
ਤੁਸੀਂ ਸਰਦਾਰ ਸਾਹਿਬ ਕੁਝ ਦੱਸੋ।
ਸਾਨੂੰ ਫਿਲਮ ਤਾਂ ਬਹੁਤ ਚੰਗੀ ਲੱਗੀ ਤੇ ਸਾਨੂੰ ਸਿੱਖੀ ਨਾਲ ਪ੍ਰਮੋਟ ਹੋਣ ਦੇ ਬਾਰੇ, ਇਹ ਸਿੱਖੀ ਨਾਲ ਜੁੜਨ ਦਾ ਇਹ ਬਹੁਤ ਵਧੀਆ ਗੱਲ ਆ।
ਤੂੰ ਆ ਜਾ, ਨਹੀਂ ਕਿਤੇ ਤੈਨੂੰ ਲੈਂਦੇ,
ਤੇ ਇਹ ਸਿੱਖੀ ਨਾਲ ਜੁੜਨ ਵਾਲੀ ਜੁੜਨ ਵਾਲੀ ਫਿਲਮ ਆ ਤੇ ਬਾਕੀ ਸਾਰਿਆਂ ਦਾ ਰੋਲ ਵਧੀਆ ਸੀਗਾ ਤੇ ਸਾਡੇ ਸਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਫਿਲਮ ਦਿਖਾਉਣ ਲੈ ਕੇ ਆਏ।
ਨਹੀਂ ਲੈਂਦੇ ਤੈਨੂੰ ਕਿਤੇ ਵੀ ਭਰਾਵਾ।
ਤੇ ਕੈਂਡੀ ਸਰ ਤੇ ਪ੍ਰੀਤੀ ਮੈਮ, ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ।
ਕੈਂਡੀ ਸੁਖਰਾਜ ਸਿੰਘ।
ਹਾਂ, ਕੈ- candy sir, candy Sukhraj Singh sir ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਬਸ।
ਟੀਚਰ, ਤੁਸੀਂ ਪਹਿਲਾਂ ਦੇਖੀ ਹੈ ਮੂਵੀ ਇਹ ਤੇ ਇਸ ਹਿਸਟਰੀ ਬਾਰੇ ਤੁਸੀਂ ਪਹਿਲਾਂ ਜਾਣਦੇ ਸੀ?
ਸਰ ਮੈਨੂੰ ਨਹੀਂ ਸਰ, ਮੈਂ ਕਦੀ ਨਹੀਂ। ਹਾਂਜੀ, ਨਹੀਂ ਜੀ, ਬਹੁਤ ਵਧੀਆ ਲੱਗਿਆ ਫਿਲਮ ਦੇਖ ਕੇ, ਮੂਵੀ ਦੇਖ ਕੇ। ਧਾਰਮਿਕ ਦੇ ਨਾਲ ਰਿਲੇਟਡ ਫਿਲਮ ਸੀ, ਬਹੁਤ ਅੱਛੀ ਮੂਵੀ ਸੀ।
ਮੈਮ,
ਕਦੀ ਮੈਂ ਪਹਿਲਾਂ ਏਦਾਂ ਦੀ ਮੂਵੀ ਨਹੀਂ ਦੇਖੀ ਜਿਹੜੀ ਇਸ
ਤੁਹਾਨੂੰ ਇਹ ਲੱਗਦਾ ਜੀ ਵੀ ਮੈਂ ਇਹ ਦੇਖਿਆ ਜਦ- ਜਦੋਂ ਨਾ ਮੈਂ ਟ੍ਰੇਲਰ ਇਹ ਦੇਖਿਆ, ਜਦੋਂ ਮੈਂ ਛੋਟਾ ਹੁੰਦਾ ਸੀ, I am a nineties kid, ਤੇ ਬਹੁਤ ਘੱਟ, ਮਤਲਬ ਜਿਹੜੇ ਅਹ, ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਨੂੰ ਸਾਡੀਆਂ ਮਾਵਾਂ ਸਾਖੀਆਂ ਦੇ ਰੂਪ ਚ ਸੌਣ ਲੱਗੇ ਸੁਣਾਉਂਦੀਆਂ ਹੁੰਦੀਆਂ ਸੀ।
ਹਾਂਜੀ।
ਹਾਂਜੀ, ਸਾਨੂੰ ਜਸਟ ਗਾਈਡ ਕਰਦੇ ਸੀਗੇ, ਬਟ ਇਹ ਰਿਐਲਿਟੀ ਚ ਦੇਖੀ ਜੀ।
ਹਾਂਜੀ ਹਾਂਜੀ ਅਸੀਂ ਅ- ਤੇ ਅਸੀਂ ਜਦੋਂ ਹਰਿਮੰਦਰ ਸਾਹਿਬ ਜਾਂਦੇ ਸੀ, ਬੇਰੀ ਤੇ ਸਾਰੇ ਹੀ ਮੱਥੇ ਟੇਕਦੇ ਆ, ਤੇ ਆਲਮੋਸਟ ਹਰੇਕ ਧਰਮ ਦਾ ਪੰਜਾਬੀ ਵੀ ਤੇ ਨਾਨ ਪੰਜਾਬੀ ਵੀ ਹਰਿਮੰਦਰ ਸਾਹਿਬ ਆਲਮੋਸਟ ਜਾਂਦੇ ਹੀ ਆਪਾਂ, ਹਨਾ, ਇੰਡੀਅਨਸ ਤੇ ਨਾਨ ਇੰਡੀਅਨਸ ਵੀ। ਉਹ ਜਦੋਂ ਅਸੀਂ ਉੱਥੇ ਮੱਥਾ ਟੇਕ ਵੀ ਆਉਂਦੇ ਆ ਤਾਂ ਵੀ ਬੜਿਆਂ ਨੂੰ ਸਟੋਰੀ ਨਹੀਂ ਪਤਾ। ਪਰ ਤੁਹਾਨੂੰ ਲੱਗਦਾ ਕਿ this movie will be a milestone
Yes.
ਬਹੁਤ ਜ਼ਿਆਦਾ ਇੰਸਪਾਇਰ ਕਰਨ ਲਈ ਹੈ, ਧਾਰਮਿਕ ਲਈ ਬਹੁਤ ਅੱਛੀ ਫਿਲਮ ਆ।
ਤੇ ਬੱਚਿਆਂ ਲਈ
ਜੇ ਬੱਚਿਆਂ ਨੂੰ ਜੇ ਇਹਦੇ ਵਿੱਚ ਐਜ਼ ਏ ਪ੍ਰੈਕਟੀਕਲ ਦੱਸਿਆ ਗਿਆ ਹੈ।
ਸਮਾਜਿਕ, ਧਾਰਮਿਕ ਤੇ ਇਤਿਹਾਸਿਕ ਤਿੰਨਾਂ ਪੱਖਾਂ ਤੋਂ।
ਹਾਂਜੀ, ਐਜ਼ ਏ ਪ੍ਰੈਕਟੀਕਲ। ਹਾਂਜੀ, ਬਹੁਤ ਅੱਛੀ ਔਰ ਐਜ਼ ਏ ਕਰੈਕਟਰ ਰਜਨੀ ਦਾ ਬ- ਵਿੱਚ ਐਡ ਕਰਕੇ ਬਹੁਤ ਅੱਛੀ।
ਤੁਹਾਡਾ ਸ਼ੁਭ ਨਾਮ ਹੈ?
ਮਿਸਿਸ ਪੂਨਮ ਕਪੂਰ।
ਮਿਸਿਸ ਕਪੂਰ, ਤੁਸੀਂ ਤੁਹਾਡੇ ਪ੍ਰਿੰਸੀਪਲ ਸਾਹਿਬ ਨੇ ਏਡਾ ਉਦਮ ਲਿਆ।
ਹਾਂਜੀ, ਉਹਨਾਂ ਲਈ ਬਹੁਤ ਥੈਂਕਫੁਲ।
ਤੁਸੀਂ ਦੇਖੋ, ਇਸ ਵੇਲੇ ਇਲਾਕੇ ਦੇ ਹੋਰ ਸਕੂਲ 'ਚ ਵੀ ਸਾਡੇ ਸੰ- ਸੰਪਰਕ 'ਚ ਵੀ ਹੈਗੇ ਆ। ਮੇਰੀ ਉਹਨਾਂ ਨਾਲ ਡਿਸਕਸ਼ਨਸ ਹੋ ਰਹੀਆਂ ਸੀ, ਸਾਡੇ ਸਰਦਾਰ ਧਰਮ ਸਿੰਘ ਖਾਲਸਾ ਉਹਨਾਂ ਦੀਆਂ, ਇਹਨਾਂ ਦੀ ਟੀਮ
ਫਿਲਮ ਦੀ ਸਾਡੇ ਕੋਲ ਆਈ ਸੀ ਪ੍ਰੋਮੋਸ਼ਨ ਲਈ, ਉਦੋਂ ਡਿਸਕਸ਼ਨ ਹੋਈਆਂ ਸੀ ਕਿ ਅਸੀਂ ਇਵੇਂ ਵੀ ਕਰਾਂਗੇ ਕਿ ਬੱਚਿਆਂ ਨੂੰ ਲੈ ਕੇ ਜਾਵਾਂਗੇ।
ਹਾਂਜੀ।
ਤਾਂ ਉਹਦੇ 'ਚ ਸਭ ਤੋਂ ਪਹਿਲਾਂ ਸਾਨੂੰ ਸਹਿਯੋਗ ਦਿੱਤਾ ਸੀ ਪ੍ਰਿੰਸੀਪਲ ਕੈਂਡੀ ਸੁਖਰਾਜ ਸਿੰਘ ਨੇ।
ਸਰ, ਅਸੀਂ ਡਾਇਰੈਕਟਰ ਸਰ ਨੂੰ ਹੀ ਥੈਂਕਫੁਲ ਆ ਬਹੁਤ ਜ਼ਿਆਦਾ ਕਿ ਬੱਚਿਆਂ ਨੂੰ ਪ੍ਰੋਪਰ ਵੇ ਨਾਲ ਗਾਈਡ।
ਜੀ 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 ਤੇ ਉਹਦੇ ਕਰਕੇ ਤੁਸੀਂ ਦੇਖੋ ਵੀ ਸਾਰੇ ਇਲਾਕੇ ਦੇ ਵੱਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆਪਣੇ ਦੇ ਅਹ, ਇਸ ਇਲਾਕੇ ਦੇ, ਉਹ ਵੀ ਮਗਰ ਅਹ, ਸਾਰੇ ਦਿਖਾਣ ਆ ਰਹੇ ਆ।
ਹਾਂਜੀ। ਹਾਂਜੀ।
ਪਹਿਲੇ ਤਿੰਨ ਦਿਨ ਮੂਵੀ ਨੂੰ ਸਾਡੇ ਸ਼ਹਿਰ 'ਚ ਹੀ ਘੱਟ ਰਿਸਪੌਂਸ ਸੀ, ਬਾਕੀ ਸਾਰੇ ਪੰਜਾਬ 'ਚ ਸੀ।
ਜੀ।
ਹੁਣ ਸਾਰੇ ਪੰਜਾਬ 'ਚ ਆ ਤੇ ਤੀਸਰਾ ਵੀਕ ਅੱਜ ਦੇ ਜ਼ਮਾਨੇ 'ਚ ਬਹੁਤ ਰੇਅਰ ਆਉਂਦਾ, ਤੇ ਹੁਣ ਵੀ ਦੇਖੋ ਪੂਰਾ ਦਿਨ ਹਾਊਸਫੁੱਲ ਚੱਲ ਰਿਹਾ ਅੱਜ ਅਗਲਾ ਜੀ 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 ਜੇ ਆਪਾਂ ਇਦਾਂ ਜੇ ਆਪਾਂ ਇਦਾਂ ਰਿਸਪੌਂਸ ਪੰਜਾਬੀ ਦੇਣ ਲੱਗ ਜਾਂਗੇ, ਤਾਂ ਜਿਹੜੀਆਂ ਗੈਂਗਸਟਰਸ ਦੀਆਂ ਮੂਵੀਜ਼ ਪਿਛਲੇ ਸਮਿਆਂ 'ਚ ਆਉਂਦੀਆਂ ਰਹੀਆਂ, ਉੱਥੋਂ ਸੋਸ਼ੋ ਰਿਲੀਜੀਅਸ ਮੂਵੀਜ਼ ਵੱਲ ਨੂੰ ਜ਼ਿਆਦਾ ਝੁਕਾਅ ਪਹਿਲਾਂ ਵਾਂਗੂ ਦੁਬਾਰਾ ਹੋਊ।
ਸਰ, ਬੱਚੇ ਇੰਟਰਸਟਿਡ ਆ ਹੋਰ ਵੀ ਦੇਖਣ ਲਈ, ਬਹੁਤ ਜ਼ਿਆਦਾ ਇੰਟਰਸਟਿਡ। ਅਸੀਂ ਡਾਇਰੈਕਟਰ ਸਰ ਲਈ ਬਹੁਤ ਥੈਂਕਫੁਲ। ਹਾਂਜੀ। ਹਾਂਜੀ। ਜੀ। ਜੀ ਸਰ, ਨਾਲੇ ਬੱਚੇ ਐਨਕਰੇਜ।
ਬਹੁਤ ਧੰਨਵਾਦ।
Thank you, thank you very much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।